ਇੱਥੇ ਖੜਾ ਮੁਰਜਨ ਨੂੰ। ਉਹ ਗੋਲੀ ਚਲਾਈ ਉਹਨੂੰ, ਫੜੋ ਪਿਸਤੌਲ ਉਹਦਾ, ਫੜੋ।
ਇਹ ਜਿਹੜੇ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਸੀਗੇ ਜਿਹੜੇ, ਉਹ ਪੱਚੀ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਸ਼ਰਾਬ ਪੀ ਕੇ ਤੇ ਉਹਨਾਂ ਨੇ ਬੰਦੇ ਵੀ ਲੈ ਕੇ ਆਏ ਤੇ ਉਹਨਾਂ ਨੇ ਸਾਡਾ ਜਿਹੜਾ ਉੱਥੇ ਪਾਠੀ ਸੀਗੇ ਸ਼੍ਰੀ ਮੋਹਨ ਲਾਲ ਜੀ ਐਕਸ ਸੂਬੇਦਾਰ, ਉਹ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਉੱਥੇ ਮੰਦਿਰ ਦੇ ਵਿੱਚ ਪਾਠ ਪੂਜਾ ਕਰਦੇ ਨੇ, ਉਹਨਾਂ ਨੂੰ ਉੱਥੇ ਬਹੁਤ ਮਾਰ ਕੁਟਾਈ।
ਉਹ ਲੰਘ ਕੇ ਗਿਆ।
ਐਕਚੁਅਲੀ ਸਾਨੂੰ ਉਹਦੀ ਪਛਾਣ ਨਹੀਂ, ਹੁਣ ਇਹਨਾਂ ਦੱਸਿਆ, ਉਹਨੂੰ ਅਸੀਂ ਫੜ ਕੇ ਇੱਥੇ ਬਿਠਾ ਲਿਆ ਵਾ ਤੇ ਹੁਣ ਇਹਨਾਂ ਦਾ ਅਮ, ਬਿਆਨ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਅਰੈਸਟ ਕਰ ਲਾਂਗੇ।
ਹਾਂਜੀ
ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਤਿੱਬੜ ਐਸਐਚਓ ਮੁਰਦਾਬਾਦ, ਜੈ ਭੀਮ, ਜੈ ਭੀਮ, ਜੈ ਭੀਮ, ਪੁਲਿਸ ਪ੍ਰਸ਼ਾਸਨ ਹਾਏ ਹਾਏ। ਮਸਲਾ ਇਹ ਹੋਇਆ ਸੀਗਾ ਜੀ, ਸਾਡਾ ਪਿੰਡ ਭੰਗਵਾ ਤੋਂ, ਮੈਂ ਰਜੇਸ਼ ਭੰਗਵਾ, ਮੇਰਾ ਪਿੰਡ ਭੰਗਵਾ ਹੈ ਤੇ ਮੇਰੇ ਪਿੰਡ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਮੰਦਿਰ ਹੈ ਤੇ ਉੱਥੇ ਜਿਹੜੇ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਸੀਗੇ ਜਿਹੜੇ, ਉਹ ਪੱਚੀ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਸ਼ਰਾਬ ਪੀ ਕੇ ਤੇ ਉਹਨਾਂ ਨੇ ਬੰਦੇ ਵੀ ਲੈ ਕੇ ਆਏ ਤੇ ਉਹਨਾਂ ਨੇ ਸਾਡਾ ਜਿਹੜਾ ਉੱਥੇ ਪਾਠੀ ਸੀਗੇ ਸ਼੍ਰੀ ਮੋਹਨ ਲਾਲ ਜੀ ਐਕਸ ਸੂਬੇਦਾਰ, ਉਹ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਉੱਥੇ ਮੰਦਿਰ ਦੇ ਵਿੱਚ ਪਾਠ ਪੂਜਾ ਕਰਦੇ ਨੇ, ਉਹਨਾਂ ਨੂੰ ਉੱਥੇ ਬਹੁਤ ਮਾਰ ਕੁਟਾਈ ਕੀਤੀ ਉਹਨਾਂ ਦੀ। ਤੇ ਇਹ ਬੜੀ ਵੱਡੀ ਬੇਅਦਬੀ ਸੀਗੀ ਸਾਡੇ ਵਾਸਤੇ, ਸਾਡੀ ਕੌਮ ਵਾਸਤੇ, ਸਾਡੇ ਸਮਾਜ ਵਾਸਤੇ ਵੀ ਉਹਨਾਂ ਦੀ ਬੇਅਦਬੀ ਜਿਹੜੀ ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਤੇ ਅੱਜ ਚੌਥਾ ਦਿਨ ਬੀਤਣ ਦੇ ਬਾਵਜੂਦ ਵੀ ਜਿਹੜਾ ਕੋਈ ਕਾਰਵਾਈ ਨਹੀਂ ਪੁਲਿਸ ਪ੍ਰਸ਼ਾਸਨ ਵੱਲੋਂ ਹੋਈ। ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਦੇ ਜਿੰਨੇ ਵੀ ਸੰਗਠਨ ਸੀਗੇ ਉਹਨਾਂ ਨੂੰ ਅਸੀਂ ਗੱਲ ਕੀਤੀ ਧਾਰਮਿਕ ਜਥੇਬੰਦੀਆਂ ਨਾਲ, ਤੇ ਉਹ ਸਾਡੇ ਨਾਲ ਸਾਰੇ ਇੱਥੇ ਆਏ ਸੀਗੇ ਸਾਡੇ ਨਾਲ। ਤੇ ਉਸ ਤੋਂ ਬਾਅਦ ਅੱਜ ਜਿਹੜਾ ਪੁਲਿਸ ਨੇ ਹੁਣੇ ਜਿਹੜਾ ਆ ਉਹ ਆਏ ਸੀਗੇ ਤੇ ਉਹਦੇ ਸਬੰਧ ਵਿੱਚ ਅਸੀਂ ਜਿਹੜਾ ਇੱਥੇ ਆਏ ਸੀਗੇ ਇਨਸਾਫ ਲੈਣ ਵਾਸਤੇ, ਕਿਉਂਕਿ ਸਾਨੂੰ ਵਿਰੋਧੀ ਧਿਰ ਦਾ ਸਭ ਤੋਂ ਵੱਡੀ ਚੀਜ਼ ਤੇ ਵੇਖੋ ਪੁਲਿਸ ਪ੍ਰਸ਼ਾਸਨ ਦੀ ਇਹੋ ਹੀ ਸਾਨੂੰ ਮਤਲਬ ਤਕਲੀਫ ਦੇ ਹੋਈ ਵੀ ਜਿਹਨੂੰ ਪੁਲਿਸ ਨੇ ਫੜਨਾ ਸੀਗਾ, ਜਿਹਦੇ ਖਿਲਾਫ ਅਸੀਂ ਪੱਚੀ ਤਰੀਕ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ ਔਰ ਅਸੀਂ ਧਰਨਾ ਲਾ ਕੇ ਇੱਥੇ ਬਹਿ ਗਏ ਹਾਂ, ਉਹ ਬੰਦਾ ਇੱਥੇ ਹੀ ਇਸੇ ਜਗ੍ਹਾ ਦੇ ਉੱਤੇ ਜਿੱਥੇ ਪੁਲਿਸ ਦਾ ਹੈੱਡਕੁਆਟਰ ਜਿਹਨੂੰ ਸਮਝਿਆ ਜਾਂਦਾ ਐਸਐਸਪੀ ਦਫ਼ਤਰ, ਇੱਥੇ ਹੀ ਸਾਡੇ ਐਸਐਸ ਐਸਐਚਓ ਸਾਹਿਬ, ਇੱਥੇ ਸਾਡੇ ਡਿਪਟੀ ਸਾਹਿਬ, ਇੱਥੇ ਸਾਡੇ ਐਸਐਸਪੀ ਸਾਹਿਬ ਬੈਠੇ ਤੇ ਉਹ ਬੜਾ ਖੁੱਲ੍ਹੇਆਮ ਜਿਹੜਾ ਆ ਉਹ ਮੁਲਜ਼ਮ ਜਿਹੜਾ ਘੁੰਮ ਰਿਹਾ ਸਾਹਮਣੇ ਤੇ ਐਸਐਸਪੀ ਦੇ ਦਫ਼ਤਰ ਦੇ ਅੰਦਰ ਵੜ ਗਿਆ ਮੁੱਛਾਂ ਨੂੰ ਤਾਅ ਦੇ ਕੇ।
ਵਿਰੋਧੀ ਧਿਰ ਦਾ ਵੀ ਜਿਹੜਾ ਬੰਦਾ ਇੱਥੇ ਦੇਖਿਆ ਗਿਆ ਸੀ ਜਿਹੜਾ
ਇੰਨਾ ਮਤਲਬ ਜਿਹੜਾ ਆ ਉਹ ਖੁੱਲ੍ਹ ਕੇ ਹੋ ਗਈ ਗੁੰਡਾਗਰਦੀ ਵੀ ਉਹਨੂੰ ਪਰਵਾਹ ਹੀ ਕੋਈ ਨਹੀਂ ਉਹਨਾਂ ਨੂੰ।
ਕੀ ਸਹਿਮਤੀ ਬਣੀ ਜੀ ਹੁਣ ਪੁਲਿਸ ਨਾਲ?
ਸਹਿਮਤੀ ਸਾਡੀ ਕੋਈ ਨਹੀਂ ਹੈ, ਸਾਡੀ ਪਰਚਾ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਜਿਹੜਾ ਸਾਡੇ ਤੇ ਹੋਇਆ ਸੀਗਾ ਦੋ ਸੌ ਪਚਾਨਵੇਂ ਏ ਲੱਗਣੀ ਚਾਹੀਦੀ ਹੈ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ। ਰਿਵਾਲਵਰ ਉਹਨੇ ਬੰਦੇ ਨੇ ਗੋਲੀਆਂ ਚਲਾਈਆਂ, ਤਿੰਨ ਗੋਲੀਆਂ ਉੱਥੇ, ਉਹਦਾ ਉਹਦੇ ਉਹਦੇ ਮੁਤਾਬਕ ਜਿਹੜਾ ਉਹ ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ।
ਕਹਿਣਗੇ ਉਹ ਕਰ ਦਿਆਂਗੇ ਜੀ।
ਹਾਂਜੀ ਸਰ, ਜੋ ਇਲਜ਼ਾਮ ਲਾ ਰਹੇ ਆ ਐਸਐਚਓ ਦੇ ਉੱਪਰ, ਕੀ ਕਹਿਣਾ ਚਾਹੋਗੇ? ਮਤਲਬ ਜੋ ਇਹ ਆਰੋਪ ਲਾ ਰਹੇ ਆ, ਬਣਦੀ ਕਾਰਵਾਈ ਕੀਤੀ ਜਾਏਗੀ? ਕਹਿ ਰਿਹਾ ਕਿ ਸਾਹਮਣੇ ਆਇਆ ਸਾਡੇ ਦਫ਼ਤਰੋਂ ਲੰਘ ਕੇ ਗਿਆ।
ਬਿਲਕੁਲ। ਐਕਚੁਅਲੀ ਸਾਨੂੰ ਉਹਦੀ ਪਛਾਣ ਨਹੀਂ, ਹੁਣ ਇਹਨਾਂ ਦੱਸਿਆ, ਉਹਨੂੰ ਅਸੀਂ ਫੜ ਕੇ ਇੱਥੇ ਬਿਠਾ ਲਿਆ ਵਾ ਤੇ ਹੁਣ ਇਹਨਾਂ ਦਾ ਅਮ, ਬਿਆਨ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਅਰੈਸਟ ਕਰ ਲਾਂਗੇ।
ਹਾਂਜੀ।